ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਕਰਤੇ ਦੀ ਸਿਫਤ ਸਲਾਹ ਕਰਨ ਦੇ ਨਾਲ ਸਾਨੂੰ ਕੀ ਹਾਸਲ ਹੁੰਦਾ ਹੈ? ਜਿਉਂ-ਜਿਉਂ ਅਸੀਂ ਉਸ ਕਰਤਾ ਪੁਰਖ ਦੇ ਗੁਣ ਗਾਵਾਂਗੇ, ਜਿਉਂ-ਜਿਉਂ ਕਰਤਾ ਪੁਰਖ ਦੀ ਸਿਫਤੋ ਸਲਾਹ ਕਰਾਂਗੇ, ਸਾਡੇ ਅੰਤਸ਼ਕਰਨ ਦੀ ਮੈਲ ਉਤਰ ਜਾਂਦੀ ਹੈ ਸਿਫਤ ਸਲਾਹ ਕਰਨ ਦੇ ਨਾਲ, ਤੇ ਸਾਡੀ ਆਤਮਾ ਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ ਤੇ ਅਸੀਂ ਉਸ ਗੁਣੀ ਨਿਧਾਨ ਪਿਤਾ ਦੇ ਵਿੱਚ ਇੱਕਮਿਕ ਹੋ ਜਾਂਦੇ ਹਾਂ। ਪਾਤਸ਼ਾਹ ਕਹਿੰਦੇ ਨੇ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਗੁਰਮੁਖ ਹੋਵੈ ਸੋਈ ਬੁਝੈ, ਗੁਣ ਕਹਿ ਗੁਣੀ ਸਮਾਵਨਿਆ। ਹੁਣ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਫਰਮਾਨ ਹੈ, ਹਰ ਧਿਆਵਹਿ ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਹੁਣ ਜਿਨ੍ਹਾਂ ਨੇ ਉਸ ਸੱਚੇ ਸਾਹਿਬ ਦੀ ਸਿਫਤ ਸਲਾਹ ਦਾ ਮਾਰਗ ਸਾਧ ਸੰਗਤ ਜੀ ਅਪਣਾ ਲਿਆ ਹੈ, ਉਹਨਾਂ ਦਾ ਪਾਰ ਉਤਾਰਾ ਹੋ ਗਿਆ ਤੇ ਉਹਨਾਂ ਨੂੰ ਅਵਸਥਾ ਕਿਹੜੀ ਪ੍ਰਾਪਤ ਹੁੰਦੀ ਹੈ? ਉਹਨਾਂ ਗੁਰੂ ਪਿਆਰਿਆਂ ਦਾ ਸਿਫਤ ਸਲਾਹ ਦੇ ਮਾਰਗ ਤੇ ਚੱਲਣ ਦੇ ਨਾਲ ਸਾਧ ਸੰਗਤ ਜੀ ਪਾਰ ਉਤਾਰਾ ਹੋ ਗਿਆ। ਉਹ ਸੰਸਾਰ ਸਮੁੰਦਰ ਤੋਂ ਪਾਰ ਉਤਰ ਗਏ, ਸਾਈਂ ਦੇ ਵਿੱਚ ਇੱਕ ਇੱਕ ਮਿੱਕ ਹੋ ਗਏ। ਸਾਹਿਬਾ ਦਾ ਬਚਨ ਹੈ, ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਸੋ ਜਿਨ੍ਹਾਂ ਨੂੰ ਕਰਤਾ ਮਾਲਕ ਆਪਣੀ ਸਿਫਤ ਸਲਾਹ ਦੀ ਦੌਲਤ ਬਖਸ਼ ਦਿੰਦਾ ਏ, ਉਹ ਆਤਮਿਕ ਖਜ਼ਾਨਿਆਂ ਦੇ ਮਾਲਕ ਬਣ ਜਾਂਦੇ ਨੇ। ਹੁਣ ਅਸੀਂ ਕੀ ਦੇਖਦੇ ਹਾਂ? ਦੁਨਿਆਵੀ ਤੌਰ ਤੇ ਦੇਖਦੇ ਹਾਂ, ਦੁਨਿਆਵੀ ਧਨ, ਦੁਨਿਆਵੀ ਦੌਲਤ ਮਿਲ ਜੇ ਤੇ ਅਸੀਂ ਕਹਿੰਦੇ ਹਾਂ ਕਿ ਮਹਾਰਾਜ ਦੀ ਕਿਰਪਾ ਹੋ ਗਈ। ਪਰ ਅਸਲੀ ਬਖਸ਼ਿਸ਼ ਗੁਰੂ ਸਾਹਿਬ ਦੀ ਕਿਹੜੀ ਹੈ? ਜਦੋਂ ਉਸ ਮਾਲਕ ਦੀ ਸਿਫਤ ਸਲਾਹ ਦੀ ਦੌਲਤ ਮਿਲ ਜੇ ਤੇ ਫਿਰ ਮਨੁੱਖ ਆਤਮਿਕ ਖਜ਼ਾਨਿਆਂ ਦਾ ਮਾਲਕ ਬਣ ਜਾਂਦਾ ਹੈ ਤੇ ਉਹੀ ਅਸਲੀ ਸ਼ਾਹ ਹੈ। ਅਸੀਂ ਸ਼ਾਹ ਕਿਹਨੂੰ ਕਹਿੰਦੇ ਆ? ਜਿਹਦੇ ਕੋਲ ਪੈਸੇ ਬਹੁਤੇ ਹੋਣ, ਵੱਡੀ ਕਾਰ, ਵੱਡੀ ਕੋਠੀ ਹੋਵੇ, ਕਹਿੰਦੇ ਬੜਾ ਧਨਾਢ ਹੈ ਭਾਈ। ਪਾਤਸ਼ਾਹ ਕਹਿੰਦੇ ਉਹ ਅਸਲੀ ਧਨਵਾਨ ਨਹੀਂ, ਅਸਲੀ ਧਨਵਾਨ ਉਹ ਹੈ ਜਿਹਦੇ ਕੋਲ ਉਸ ਮਾਲਕ ਦੀ ਸਿਫਤ ਸਲਾਹ ਹੈ, ਕਿਉਂਕਿ ਪ੍ਰਭੂ ਦੀ ਸਿਫਤ ਸਲਾਹ ਹੀ ਅਸਲ ਖਜ਼ਾਨਾ ਹੈ। ਸਿਫਤ ਸਲਾਹ ਹੀ ਆਤਮਿਕ ਜਿੰਦਰਾ ਖੋਲ੍ਹਣ ਲਈ ਕੁੰਜੀ ਹੈ। ਜਿਸ ਹਿਰਦੇ ਦੇ ਵਿੱਚੋਂ ਪ੍ਰਭੂ ਦੀ ਸਿਫਤ ਸਲਾਹ ਦੇ ਸੱਚੇ ਬੋਲ ਨਿਕਲਦੇ ਨੇ, ਉਹ ਹਿਰਦੇ ਰੂਪੀ ਭੰਡਾਰੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਨੇ। ਜਿਨ੍ਹਾਂ ਦੇ ਮੱਥੇ ਤੇ ਨਾਮ ਜਪ ਪ੍ਰਭੂ ਸਿਫਤ ਦਾ ਪਰਵਾਨੀ ਨਿਸ਼ਾਨ ਹੁੰਦਾ ਹੈ। ਸਾਧ ਸੰਗਤ ਜੀ, ਜਿਹਨੂੰ ਉਸ ਮਾਲਕ ਦੀ ਵਡਿਆਈ ਮਿਲ ਜਾਂਦੀ ਹੈ, ਜੋ ਸਿਫਤ ਸਲਾਹ ਕਰਦਾ ਹੈ, ਉਹਨਾਂ ਦੇ ਉੱਪਰ ਸਮਝ ਲੈਣਾ ਉਸ ਅਕਾਲ ਪੁਰਖ ਦੀ ਨਜ਼ਰੇ ਕਰਮ ਹੈ। ਸਿਫਤ ਜਿਨ੍ਹਾਂ ਕੋ ਬਖਸ਼ੀਐ ਸੇਈ ਪੋਤੇਦਾਰ, ਕੁੰਜੀ ਜਿਨ ਕੋ ਦਿੱਤੀਆ ਤਿਨਾ ਮਿਲੇ ਭੰਡਾਰ। ਸੋ ਉਸ ਦਾਤਾਰ ਕਰਤੇ ਦੀ ਸਿਫਤ ਸਲਾਹ ਕਰਨ ਦੇ ਨਾਲ ਜਿੱਥੇ ਕਿਰਤ ਦੀ ਮੁਹਤਾਜੀ ਖਤਮ ਹੋ ਜਾਂਦੀ। ਕਿਰਤ ਕੀ ਹੈ?
ਉਸ ਮਾਲਕ ਦੀ ਬਣ- ਬਣਾਈ ਹੋਈ ਕਾਇਨਾਤ, ਇਹ ਜੋ ਦਾਤਾਂ ਜਿਨ੍ਹਾਂ ਦੇ ਪਿੱਛੇ ਅਸੀਂ ਭੱਜੇ ਫਿਰਦੇ ਹਾਂ ਨਾ, ਇਹ ਉਸ ਮਾਲਕ ਦੀਆਂ ਬਣਾਈਆਂ ਖੇਡਾਂ ਨੇ, ਰਚਾਈਆਂ ਖੇਡਾਂ ਨੇ। ਜਦੋਂ ਅਸੀਂ ਦਾਤਾਰ ਦੇ ਨਾਲ ਜੁੜ ਜਾਂਦੇ ਹਾਂ ਨਾ, ਦਾਤਾਂ ਦੀ ਜਿਹੜੀ ਅਸੀਂ ਮੁਥਾਜੀ ਕਰਦੇ ਫਿਰਦੇ ਹਾਂ, ਉਹ ਖਤਮ ਹੋ ਜਾਂਦੀ ਹੈ। ਫਿਰ ਕਿਰਤ ਵੱਲ ਝਾਕਣ ਦੀ ਜੋ ਸਾਨੂੰ ਜਨਮਾਂ ਜਨਮਾਂ ਤੋਂ ਆਦਤ ਪਈ ਹੋਈ ਹੈ ਨਾ, ਉਹ ਆਦਤ ਖਤਮ ਹੋ ਜਾਂਦੀ ਹੈ। ਸੋ ਜੋ ਸਾਡੇ ਮਨ ਤੇ ਮੈਲ ਹੈ ਉਹ ਤੇ ਸਾਫ਼ ਹੁੰਦੀ ਹੈ ਤੇ ਆਪਣੀ ਅਸਲ ਤੋਂ ਅਸੀਂ ਜਾਣੂ ਹੋ ਜਾਂਦੇ ਹਾਂ। ਸੋ ਜਿੱਥੇ ਸਤਿਗੁਰ ਨੇ ਉਸ ਕਰਤੇ ਦੀ ਸਿਫਤ ਸਲਾਹ ਕਰਨ ਵਾਸਤੇ ਸਾਨੂੰ ਬਾਰ-ਬਾਰ ਬਾਣੀ ਦੇ ਵਿੱਚ ਪ੍ਰੇਰਨਾ ਦਿੱਤੀ ਹੈ, ਉੱਥੇ ਸਾਧ ਸੰਗਤ ਜੀ ਦਾਤਾਂ ਦੇ ਪਿੱਛੇ ਲੱਗ ਕੇ ਉਹਨਾਂ ਦੀ ਸਿਫਤ ਸਲਾਹ ਕਰਨ ਤੋਂ ਵੀ ਸਾਨੂੰ ਰੋਕਿਆ ਹੈ ਤੇ ਹੁਕਮ ਕੀਤਾ ਹੈ ਕਿ ਭਾਈ ਇਹ ਦਾਤਾਂ ਨਾਸ਼ਵੰਤ ਨੇ, ਇਹ ਦੁਨਿਆਵੀ ਦਾਤਾਂ ਜਿਨ੍ਹਾਂ ਦੇ ਪਿੱਛੇ ਅਸੀਂ ਭੱਜੇ ਫਿਰਦੇ ਹਾਂ, ਇਹਨਾਂ ਤੋਂ ਕੁਝ ਹਾਸਲ ਨਹੀਂ ਹੋਣਾ। ਇਹਨਾਂ ਦੀ ਝੂਠੀ ਖੁਸ਼ਾਮਦ ਨਾ ਕਰੋ, ਇਹਨਾਂ ਦੀ ਸ਼ਲਾਘਾ ਵੀ ਨਾ ਕਰੋ, ਕਿਉਂਕਿ ਅੰਤ ਨੂੰ ਇਹਨਾਂ ਨੇ ਮਿੱਟੀ 'ਚ ਮਿਲਣਾ ਹੈ। ਭਾਈ ਸਿਫਤ ਸਲਾਹ ਉਹਦੀ ਕਰੋ ਜੋ ਸਦਾ ਥਿਰ ਰਹਿਣ ਵਾਲਾ ਹੈ, ਬੇਪਰਵਾਹ ਹੈ। ਸੋ ਬਾਣੀ ਸਾਨੂੰ ਗੁਰੂ ਨਾਲ, ਅਕਾਲ ਪੁਰਖ ਵਾਹਿਗੁਰੂ ਨਾਲ ਜੋੜਨ ਦੀ ਤਾਕੀਦ ਕਰਦੀ ਹੈ। ਸੋ ਗੁਰੂ ਨਾਨਕ ਪਾਤਸ਼ਾਹ ਵੀ ਕਹਿੰਦੇ ਨੇ, ਕੀਤਾ ਕਿਆ ਸਾਲਾਹੀਐ ਕਰ ਦੇਖੈ ਸੋਈ, ਜਿਨ ਕੀਆ ਸੋ ਮਨ ਵਸੈ ਮੈਂ ਅਵਰ ਨਾ ਕੋਈ, ਸੋ ਸਾਚਾ ਸਾਲਾਹੀਐ ਸਾਚੀ ਪਤ ਹੋਈ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਕੀਤੇ ਨੂੰ ਕਿਉਂ ਸਲਾਹੀਏ? ਸਲਾਹੁਣਾ ਤੇ ਕਰਤੇ ਨੂੰ ਚਾਹੀਦਾ ਹੈ ਜੋ ਸਾਰਿਆਂ ਨੂੰ ਪੈਦਾ ਕਰਦਾ ਏ। ਪੈਦਾ ਕਰਕੇ ਭੁੱਲ ਨਹੀਂ ਗਿਆ, ਉਹਨਾਂ ਦੀ ਸੰਭਾਲ ਵੀ ਕਰਦਾ ਪਿਆ ਏ। ਹੇ ਕਰਤਾ ਪੁਰਖ, ਮੇਰੀ ਤੇਰੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਤੂੰ ਮੇਰੇ ਮਨ ਦੇ ਵਿੱਚ ਸਦਾ ਲਈ ਵਸ ਜਾ, ਮੈਨੂੰ ਹੋਰ ਕਿਸੇ ਦੀ ਲੋੜ ਨਹੀਂ। ਹੇ ਸੱਚੇ ਪਿਤਾ ਵਾਹਿਗੁਰੂ, ਹੇ ਕਰਤਾ ਪੁਰਖ ਵਾਹਿਗੁਰੂ, ਤੇਰੀ ਸਿਫਤ ਸਲਾਹ ਕਰਨ ਨਾਲ ਲੋਕ ਪਰਲੋਕ ਦੇ ਵਿੱਚ ਮੈਨੂੰ ਇੱਜ਼ਤ ਪ੍ਰਾਪਤ ਹੁੰਦੀ ਹੈ। ਜਿਸ ਜਨ ਵੱਲ ਕਰਤਾ ਪੁਰਖ ਆਪ ਹੋ ਜਾਵੇ, ਫਿਰ ਸਾਰਾ ਸੰਸਾਰ ਉਹਦੇ ਪੱਖ 'ਚ ਖੜ ਜਾਂਦਾ ਹੈ। ਤੇ ਜਿਹਦੇ ਵੱਲੋਂ ਕਰਤਾ ਪੁਰਖ ਸਾਧ ਸੰਗਤ ਜੀ ਮੂੰਹ ਫੇਰ ਲਵੇ, ਸਾਰੀ ਦੁਨੀਆ ਚਾਹੇ ਪਿੱਛੇ ਲੱਗੀ ਹੋਣ, ਹਾਲਾਤ ਅੰਦਰ ਦੀ ਐਸੀ ਹੁੰਦੀ ਹੈ ਕੋਈ ਬਾਤ ਨਹੀਂ ਪੁੱਛਦਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਾਧ ਸੰਗਤ ਜੀ, ਸੇਵਾ ਦੀ ਸਿੱਖ ਪੰਥ ਦੇ ਅੰਦਰ ਬੜੀ ਮਹਾਨਤਾ ਹੈ, ਬੜੀ ਵਡਿਆਈ ਹੈ। ਦੋ ਚੀਜ਼ਾਂ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਾਣੀ ਦੇ ਵਿੱਚ ਸਮਝਾਉਂਦੇ ਨੇ। ਇੱਕ ਤੇ ਸਾਨੂੰ ਪ੍ਰੇਰਿਤ ਕਰਦੇ ਨੇ ਭਾਈ ਨਾਮ ਜਪੋ, ਨਾਮੀ ਦੇ ਨਾਲ ਨਾਮ ਜਪੋ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ, ਨਾਮੀ ਬਣੋ। ਤੇ ਦੂਸਰੀ ਚੀਜ਼ ਸਮਝਾਉਂਦੇ ਨੇ ਕਿ ਭਾਈ ਸੇਵਾ ਕਰੋ। ਇਹਨਾਂ ਦੋਨਾਂ ਤੋਂ ਬਿਨਾਂ ਗੁਰਸਿੱਖ ਦਾ ਗੁਜ਼ਾਰਾ ਨਹੀਂ ਹੋ ਸਕਦਾ, ਪਾਰੇ ਉਤਾਰਾ ਨਹੀਂ ਹੋ ਸਕਦਾ।
ਸੋ ਸੇਵਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਜੇ। ਨਾਮ ਜਪ ਕੇ ਸਾਧ ਸੰਗਤ ਜੀ ਬੰਦਾ ਜਿਹੜਾ ਹੈ ਦੁੱਖਾਂ ਤੋਂ, ਕਸ਼ਟਾਂ ਤੋਂ ਬਚ ਸਕਦਾ ਹੈ, ਸੁੱਖਾਂ ਦੀ ਪ੍ਰਾਪਤੀ ਹੋ ਸਕਦੀ ਹੈ, ਸੁੱਖਾਂ ਦੇ ਦਾਤੇ ਮਾਲਕ ਦੇ ਨਾਲ ਜੁੜਿਆ ਜਾ ਸਕਦਾ ਹੈ। ਸੋ ਇਹਨਾਂ ਮਹਾਂਵਾਕਾਂ ਦੇ ਅਨੁਸਾਰ, ਕਿਉਂਕਿ ਸੇਵਾ ਦੀ ਮਹਾਨਤਾ ਬੜੀ ਹੈ ਤੇ ਸੇਵਾ ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਸੇਵਾ ਕਰੇ ਭਾਵਨਾ ਦੇ ਨਾਲ, ਭਰੋਸੇ ਦੇ ਨਾਲ। ਤੇ ਸਾਧ ਸੰਗਤ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਗੁੰਬਦ ਦੀ ਸੇਵਾ ਜਿਹੜੀ ਹੈ ਸ਼ੁਰੂ ਹੋਈ ਹੈ। ਇਹ ਸੇਵਾ ਬੜੀ ਜੰਗੀ ਪੱਧਰ ਤੇ ਚੱਲ ਰਹੀ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਜੋ ਗੁਰੂ ਘਰ ਹੁੰਦੇ ਨੇ ਇਹਨਾਂ ਦੀ ਕਾਰ ਸੇਵਾ ਜਿਹੜੀ ਹੈ ਇਹ ਗੁਰੂ ਕੀ ਸੰਗਤ ਹੀ ਕਰਦੀ ਹੈ। ਕੋਈ ਇਕੱਲਾ ਮਨੁੱਖ ਕਵੇ ਕਿ ਮੈਂ ਗੁਰੂ ਘਰ ਬਣਾਵਾਂਗਾ, ਸਾਧ ਸੰਗਤ ਜੀ ਨਹੀਂ, ਨਹੀਂ ਬਣਾ ਸਕਦਾ। ਇਹ ਸੰਗਤ ਦੇ ਤਿਲ ਫੁੱਲ ਭੇਟਾਵਾਂ ਦੇ ਨਾਲ ਹੀ ਗੁਰੂ ਘਰ ਬਣਿਆ ਕਰਦੇ ਨੇ, ਕਿਉਂਕਿ ਸੰਗਤਾਂ ਵਾਸਤੇ ਗੁਰੂ ਘਰ ਬਣਦੇ ਨੇ। ਸੋ ਸੰਗਤ ਜੀ ਜ਼ਰੂਰ ਵੱਧ ਚੜ੍ਹ ਕੇ ਜਿੰਨਾ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਸਮਰੱਥਾ ਬਖਸ਼ੀ ਹੈ, ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਮਟੀਰੀਅਲ ਦੇ ਰੂਪ ਦੇ ਵਿੱਚ ਵੀ ਆਪ ਸੇਵਾ ਕਰ ਸਕਦੇ ਹੋ, ਕਿਉਂਕਿ ਇਹ ਵੱਡੀ ਸੇਵਾ ਹੈ, ਕੋਈ ਇਕੱਲਾ ਮਨੁੱਖ ਨਹੀਂ ਕਰ ਸਕਦਾ। ਸਾਰੀ ਸੰਗਤ ਰਲ ਮਿਲ ਕੇ ਤਿਲ ਫੁੱਲ ਭੇਟਾਵਾਂ ਹਾਜ਼ਰ ਕਰਨ ਤਾਂ ਇਹ ਕਾਰਜ ਨੇਪਰੇ ਚੜ੍ਹਨਗੇ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਅਨੁਸਾਰ ਜਿਵੇਂ ਸ਼ਹੀਦਾਂ ਨੇ ਕਿਰਪਾ ਕੀਤੀ ਸਾਧ ਸੰਗਤ ਜੀ, ਸੋ ਜਿਹੜੀ ਮਹਾਰਾਜ ਦੀ ਕਿਰਪਾ ਦੇ ਅਨੁਸਾਰ, ਸ਼ਹੀਦਾਂ ਦੀ ਕਿਰਪਾ ਦੇ ਅਨੁਸਾਰ ਬੱਚੀਆਂ ਧੀਆਂ ਜਿਹੜੇ ਘਰ ਘਰੋਂ ਆਰਥਿਕ ਪੱਖੋਂ ਕਮਜ਼ੋਰ ਨੇ, ਪੜ੍ਹਨਾ ਚਾਹੁੰਦੀਆਂ ਨੇ, ਹੁਸ਼ਿਆਰ ਨੇ, ਪਰ ਨਹੀਂ ਪੜ੍ਹ ਪਾ ਰਹੀਆਂ। ਸੋ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਇੱਕ ਸੇਵਾ ਸਾਡੇ ਸਾਰਿਆਂ ਕੋਲੋਂ ਲੈਣੀ ਚਾਹੀ। ਸੋ ਉਹਨਾਂ ਬੱਚਿਆਂ ਦੀ ਪੜ੍ਹਾਈ ਦਾ ਪੂਰਾ ਖਰਚਾ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਰਾਮਸਰ ਸਾਹਿਬ ਵੱਲੋਂ ਕਰਿਆ ਜਾ ਰਿਹਾ ਹੈ। ਉਹਨਾਂ ਨੂੰ ਬੁੱਕਸ, ਯੂਨੀਫਾਰਮ ਵੀ ਲੈ ਕੇ ਦਿੱਤੀ ਜਾਂਦੀ ਹੈ। ਸੋ ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਕਾਫੀ ਸੰਗਤਾਂ ਨੇ ਸਹਿਯੋਗ ਕੀਤਾ, ਕੁਛ ਬੱਚਿਆਂ ਦੀ ਫੀਸ ਡਿਪੋਜ਼ਿਟ ਹੋ ਚੁੱਕੀ ਹੈ, ਕੁਛ ਕੁ ਬੱਚੀਆਂ ਰਹਿੰਦੀਆਂ ਨੇ। ਸੋ ਆਪ ਸਭ ਸੰਗਤਾਂ ਦਾ ਸਾਥ ਰਹੇਗਾ, ਸਹਿਯੋਗ ਰਹੇਗਾ ਤੇ ਵੱਧ ਤੋਂ ਵੱਧ ਬੱਚਿਆਂ ਦਾ ਜਿਹੜਾ ਆ ਸਾਥ ਦਿੱਤਾ ਜਾ ਸਕਦਾ ਹੈ। ਕਿਉਂਕਿ ਸਾਧ ਸੰਗਤ ਜੀ ਦੇਖੋ, ਮਹਾਰਾਜ ਨੇ ਸਾਨੂੰ ਇੰਨੇ ਯੋਗ ਬਣਾਇਆ ਹੈ, ਸਮਰੱਥਾ ਇੰਨੀ ਦਿੱਤੀ ਹੈ ਕਿ ਅਸੀਂ ਸੇਵਾ ਕਰ ਪਾ ਰਹੇ ਹਾਂ ਤੇ ਸਾਧ ਸੰਗਤ ਜੀ ਜ਼ਰੂਰ ਸੇਵਾ ਕਰਨੀ ਚਾਹੀਦੀ ਹੈ। ਮਹਾਰਾਜ ਬਰਕਤਾਂ ਬਖਸ਼ਿਸ਼ਾਂ ਵਰਤਾਉਣਗੇ ਜ਼ਰੂਰ। ਸੋ ਸੰਗਤ ਜੀ ਜ਼ਰੂਰ ਬੇਨਤੀ ਨੂੰ ਸਵੀਕਾਰ ਕਰਿਓ, ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ ਤਾਂ ਜੋ ਕਿਸੇ ਧੀ ਦੀ ਜ਼ਿੰਦਗੀ ਬਣ ਜਾਵੇ, ਕਿਸੇ ਦੀ ਮੁਹਤਾਜੀ ਉਹਨਾਂ ਨੂੰ ਨਾ ਕਰਨੀ ਪਵੇ। ਸਾਧ ਸੰਗਤ ਜੀ ਬੜੀ ਵੱਡੀ ਸੇਵਾ ਜੇ, ਜਦੋਂ ਅਸੀਂ ਕਿਸੇ ਨੂੰ ਪੜ੍ਹਾ ਦੇਵਾਂਗੇ ਨਾ, ਕਿਸੇ ਧੀ ਨੂੰ, ਤੇ ਇਹਨਾਂ ਦੇ ਵਿੱਚ ਕੁਛ ਬੱਚੇ ਵੀ ਨੇ, ਜਿਵੇਂ ਗ੍ਰੰਥੀ ਸਿੰਘਾਂ ਦੇ ਬੱਚੇ ਨੇ ਕੁਛ, ਸੋ ਇਹ ਵੱਡੀਆਂ ਸੇਵਾਵਾਂ ਨੇ, ਜ਼ਰੂਰ ਹਿੱਸਾ ਪਾਇਓ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਮਿਹਰ ਕਰਨਗੇ। ਤੇ ਇੱਕ ਸੇਵਾ ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਜਿਹੜੀਆਂ ਨੇ, ਉਹਨਾਂ ਦੀ ਗਿਣਤੀ ਸੱਠ ਤੋਂ ਪਾਰ ਹੋ ਚੁੱਕੀ ਹੈ। ਸੋ ਉਹਨਾਂ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਸਾਧ ਸੰਗਤ ਜੀ ਰਾਸ਼ਨ ਦਿੱਤਾ ਜਾਂਦਾ ਹੈ, ਸਰਦਾ ਬਣਦਾ, ਜਿਵੇਂ ਜਿਵੇਂ ਆਪ ਸਭ ਸੰਗਤਾਂ ਸਹਿਯੋਗ ਕਰਦੀਆਂ ਹੋ। ਸੰਗਤ ਜੀ, ਇਹ ਵੀ ਬਹੁਤ ਵੱਡੀ ਸੇਵਾ ਜੇ। ਜੇ ਕਿਸੇ ਵੇਖੋ ਉਹ ਵਿਧਵਾ ਬੀਬੀਆਂ ਨੇ ਜਿਨ੍ਹਾਂ ਦੇ ਬੱਚੇ ਛੋਟੇ ਨੇ ਤੇ ਜਿਨ੍ਹਾਂ ਦੀ ਕਮਾਈ ਦਾ ਕੋਈ ਸਾਧਨ ਨਹੀਂ ਸਿਵਾਏ ਪੈਨਸ਼ਨ ਤੋਂ। ਪੈਨਸ਼ਨ ਪੰਦਰਾਂ ਸੌ ਰੁਪਈਆ ਮਿਲਦੀ ਹੈ ਸਾਧ ਸੰਗਤ ਜੀ, ਪੰਦਰਾਂ ਸੌ ਰੁਪਈਆ ਕਿਵੇਂ ਸਾਰਾ ਮਹੀਨਾ ਉਹਦੇ ਨਾਲ ਗੁਜ਼ਾਰਾ ਹੋਵੇ। ਸਾਧ ਸੰਗਤ ਜੀ, ਬੇਨਤੀ ਜ਼ਰੂਰ ਸਵੀਕਾਰ ਕਰਿਓ, ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਇਓ, ਤਾਂ ਜੋ ਇਹਨਾਂ ਜੋ ਵਿਧਵਾ ਬੀਬੀਆਂ ਨੇ ਇਹਨਾਂ ਦਾ ਵੀ ਸਾਥ ਦਿੱਤਾ ਜਾਵੇ। ਜਿੰਨਾ ਜਿੰਨਾ ਕਿਸੇ ਕੋਈ ਸਹਿਯੋਗ ਕਰ ਸਕਦਾ ਹੈ ਜ਼ਰੂਰ ਕਰਿਓ। ਗੁਰੂ ਭਲੀ ਕਰੇਗਾ, ਸ਼ਹੀਦ ਸਿੰਘ ਕਿਰਪਾ ਕਰਨਗੇ, ਵੱਧ ਤੋਂ ਵੱਧ ਬਖਸ਼ਿਸ਼ਾਂ ਸਮਰੱਥਾ ਬਖਸ਼ਣਗੇ, ਤਾਂ ਜੋ ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ। ਹੁਣ ਅਗਲੀ ਸੇਵਾ ਜਿਹੜੀ ਹੈ ਉਹ ਵੀ ਵੱਡੀ ਸੇਵਾ ਹੈ। ਉਹ ਧੀਆਂ, ਉਹ ਬੱਚੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ ਸਾਧ ਸੰਗਤ ਜੀ, ਉਹਨਾਂ ਧੀਆਂ ਦੇ ਆਨੰਦ ਕਾਰਜ ਗੁਰਦੁਆਰਾ ਰਾਮਸਰ ਸਾਹਿਬ ਤੋਂ ਕਰਵਾਏ ਜਾ ਜਾਂਦੇ ਨੇ, ਸਮੇਂ-ਸਮੇਂ ਤੇ ਕਰਵਾਏ ਜਾਂਦੇ ਨੇ, ਵੱਡੇ ਪੱਧਰ ਤੇ ਕਰਵਾਏ ਜਾਂਦੇ ਨੇ ਸਮੂਹਿਕ ਆਨੰਦ ਕਾਰਜ। ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਆ ਕਰੋ, ਕਿਉਂਕਿ ਕੰਨਿਆਦਾਨ ਮਹਾਦਾਨ ਮੰਨਿਆ ਜਾਂਦਾ ਹੈ, ਬੜਾ ਵੱਡਾ ਫਲ ਮਿਲਦਾ ਜੇ। ਹੋ ਸਕਦਾ ਹੈ ਅੱਜ ਕੁਛ ਮਹੀਨੇ ਸਾਨੂੰ ਸੇਵਾ ਕਰਕੇ ਇੱਦਾਂ ਲੱਗੇ ਕਿ ਮੈਨੂੰ ਕੁਛ ਮਿਲ ਨਹੀਂ ਰਿਹਾ, ਕੁਛ ਚੇਂਜ ਨਹੀਂ ਹੋਇਆ ਸਾਧ ਸੰਗਤ ਜੀ, ਪਰ ਆਉਣ ਵਾਲਾ ਸਮਾਂ ਬਹੁਤ ਉੱਜਲ ਹੁੰਦਾ ਜੇ, ਬਹੁਤ ਸੁੱਖਾਂ ਭਰਿਆ ਹੁੰਦਾ ਜੇ। ਬਸ ਇਹ ਸਮਾਂ ਥੋੜ੍ਹਾ ਜਿਹਾ ਜੇ ਕੱਢ ਲਈਏ ਨਾ, ਸੇਵਾ ਕਰਦੇ ਹੋਏ, ਬਾਣੀ ਪੜ੍ਹਦੇ ਹੋਏ, ਸਿਮਰਨ ਕਰਦੇ ਹੋਏ, ਸਾਧ ਸੰਗਤ ਜੀ, ਆਉਣ ਵਾਲਾ ਸਮਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸੁੱਖਾਂ ਭਰਿਆ ਹੁੰਦਾ ਜੇ। ਜ਼ਰੂਰ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ ਜੀ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਏ ਕਿ ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਸਾਂਝੀਆਂ ਕਰਦੇ ਹਾਂ, ਕਿਵੇਂ ਸੰਗਤ ਦੇ ਨਾਲ ਪਿਆਰੇ ਬਾਬਾ ਦੀਪ ਸਿੰਘ ਜੀ, ਪਿਆਰੇ ਬਾਬਾ ਨੋਧ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਕਿਵੇਂ ਗੁਰੂ ਕੀ ਫੌਜ, ਗੁਰੂ ਕੀ ਵਡਿਆਈ, ਬਾਣੀ ਦੀ ਕਲਾ ਸੰਗਤ ਦੇ ਨਾਲ ਵਰਤਦੀ ਹੈ, ਸੰਗਤ ਦਾ ਭਲਾ ਕਰਦੀ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਦੇ ਨਾਲ ਜੁੜਦੇ ਹਾਂ ਨਾ, ਦੁੱਖ ਸਾਡੇ ਤੋਂ ਦੂਰ ਭੱਜਦੇ ਨੇ, ਪਰ ਜਦੋਂ ਅਸੀਂ ਗੁਰੂ ਨਾਲੋਂ ਟੁੱਟਦੇ ਹਾਂ ਫਿਰ ਦੁੱਖ ਸਾਨੂੰ ਆਣ ਚੰਬੜਦੇ ਨੇ। ਹੁਣ ਫੈਸਲਾ ਸਾਡੇ ਹੱਥ ਹੈ ਕਿ ਅਸੀਂ ਦੁੱਖਾਂ ਤੋਂ ਛੁਟਕਾਰਾ ਕਿਵੇਂ ਪਾਉਣਾ ਹੈ। ਅਸੀਂ ਸੁੱਖ ਕਿਤੇ ਹੋਰ ਲੱਭਦੇ ਹਾਂ, ਪਰ ਸੁੱਖ ਕਿਤੇ ਹੋਰ ਹੈ। ਜਿੱਥੇ ਅਸੀਂ ਸੁੱਖ ਸੋਚਦੇ ਹਾਂ ਉੱਥੇ ਦੁੱਖ ਹੈ। ਗੱਲ ਇਹ ਹੈ, ਸਾਨੂੰ ਸਮਝ ਨਹੀਂ ਆਉਂਦੀ, ਕਿਉਂਕਿ ਇਨਸਾਨ ਆਪਣੀ ਬੁੱਧੀ ਦੇ ਜ਼ੋਰ ਨਾਲ ਸੋਚਦਾ ਹੈ, ਆਪਣੇ ਆਪ ਨੂੰ ਗੁਰੂ ਤੋਂ ਵੱਡਾ, ਉਸ ਅਕਾਲ ਪੁਰਖ ਨਾਲੋਂ ਵੱਡਾ ਸਮਝਦਾ ਏ, ਸੋਚਦਾ ਏ ਉਹ ਜਿਹਨੇ ਪੂਰੀ ਕਾਇਨਾਤ ਬਣਾਈ, ਕੁੱਲ ਕਾਇਨਾਤ ਨੂੰ ਰਚਣ ਵਾਲਾ ਨਿਆਣਾ ਏ ਤੇ ਅਸੀਂ ਜ਼ਿਆਦਾ ਸਿਆਣੇ। ਸੋ ਸੰਗਤ ਜੀ, ਅੱਜ ਜਿਹੜੀ ਹੱਡ ਬੀਤੀ ਆਪ ਦੇ ਨਾਲ ਸਾਂਝੀ ਕਰਨੀ ਹੈ, ਇੱਕ ਭੈਣ, ਸੋ ਜਿਨ੍ਹਾਂ ਨੇ ਇਹ ਹੱਡ ਬੀਤੀ ਦੱਸੀ, ਉਹ ਭੈਣ ਨੇ ਦੱਸਿਆ ਕਿ ਮੇਰੀ ਇੱਕ ਸਹੇਲੀ ਹੈ, ਕਹਿੰਦੇ ਕਿ ਉਹ ਤਿੰਨ ਭੈਣਾਂ ਨੇ, ਇੱਕ ਉਹਨਾਂ ਦਾ ਭਰਾ ਹੈ ਤੇ ਉਹ ਸਾਰੇ ਪਰਿਵਾਰ ਜਿਹੜਾ ਏ ਮਨਮੁਖ ਪਰਿਵਾਰ ਹੈ, ਉਹਨਾਂ ਦੇ ਵਿੱਚੋਂ ਇੱਕੋ ਇੱਕ ਜਿਹੜੀ ਮੇਰੀ ਸਹੇਲੀ ਹੈ ਉਹ ਬਾਣੀ ਪੜ੍ਹਦੀ ਹੈ। ਹੁਣ ਉਹ ਬਾਣੀ ਨਾਲ ਜੁੜੇ ਹੋਣ ਕਾਰਨ ਉਹਦੀ ਆਪਣੇ ਪਰਿਵਾਰ ਦੇ ਨਾਲ ਨਹੀਂ ਬਣ ਆਉਂਦੀ। ਸਾਰਾ ਪਰਿਵਾਰ ਮਨਮੁਖ ਹੈ, ਖਾਣ ਪੀਣ ਵਾਲਾ ਹੈ, ਸਾਰੇ ਨੌਨ ਵੈਜ ਵੀ ਖਾਂਦੇ ਨੇ, ਪਰ ਇਹ ਜਿਹੜੀ ਹੈ ਇਹ ਨੌਨ ਵੈਜ ਨੂੰ ਹੱਥ ਨਹੀਂ ਲਾਉਂਦੀ। ਜਿੱਦਣ ਘਰ 'ਚ ਨੌਨ ਵੈਜ ਬਣਿਆ ਹੋਵੇ, ਹੋ ਸਕੇ ਤਾਂ ਕਹਿੰਦੀ ਖਾਣਾ ਹੀ ਨਹੀਂ ਖਾਂਦੀ। ਬਾਣੀ ਪੜ੍ਹਦੀ ਹੈ, ਕਹਿੰਦੇ ਬਾਕੀ ਪਰਿਵਾਰਕ ਮੈਂਬਰ ਇਹਨੂੰ ਛੇੜਨਗੇ, ਤੰਗ ਕਰਨਗੇ, ਇਹਨੂੰ ਮਤਲਬ ਵੱਖਰੇ ਵੱਖਰੇ ਨਾਵਾਂ ਨਾਲ ਮਤਲਬ ਇੱਦਾਂ ਬੁਲਾਉਣਗੇ। ਕਹਿੰਦੇ ਕਿ ਇਹ ਮੇਰੀ ਪੜ੍ਹਾਈ ਦੇ ਵਿੱਚ ਵੀ ਅਵਲ ਤੇ ਘਰ ਦੇ ਕੰਮਾਂ ਦੇ ਵਿੱਚ ਵੀ ਅਵਲ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਾਣੀ ਦੀ ਸੇਵਾ ਵੀ ਮਹਾਰਾਜ ਇਹਦੇ ਕੋਲ ਲੈਂਦੇ ਨੇ। ਤੇ ਉਹ ਉਹ ਭੈਣ ਕਹਿੰਦੇ ਕਿ ਇਹ ਇੰਨੀ ਕੁ ਜ਼ਿਆਦਾ ਸਿਆਣੀ, ਬਹੁਤ ਜ਼ਿਆਦਾ, ਕਹਿੰਦੇ ਕਿ ਹਰੇਕ ਮਤਲਬ ਬੰਦੇ ਨੂੰ ਵਧੀਆ ਗਾਈਡ ਕਰਨ ਵਾਲੀ ਗਾਈਡ ਸੀ। ਹੁਣ ਹੁੰਦਾ ਕੀ ਹੈ, ਹੁਣ ਪਰਿਵਾਰ ਜਦੋਂ ਮਨਮੁਖ ਹੋਵੇ ਤੇ ਕੀ ਕਰਨਾ, ਕਹਿੰਦੇ ਕਿ ਹੁਣ ਪਰਿਵਾਰ ਦੇ ਵਿੱਚੋਂ ਸਭ ਤੋਂ ਵੱਡੀ ਇਹ ਸੀ, ਬਾਕੀ ਭੈਣਾਂ ਛੋਟੀਆਂ ਸੀ ਇਹਦੀਆਂ, ਭਰਾ ਵੀ ਛੋਟਾ ਸੀ। ਕਹਿੰਦੇ ਚਲੋ ਹੁਣ ਘਰਦਿਆਂ ਨੂੰ ਹੁੰਦਾ ਹੀ ਆ ਕਿ ਧੀ ਨੂੰ ਵਿਆਹੀਏ। ਕਹਿੰਦੇ ਕਿ ਕੀ ਕਰਦੇ ਨੇ, ਇਹਦੇ ਵਾਸਤੇ ਲੜਕਾ ਲੱਭਦੇ ਨੇ। ਕਹਿੰਦੇ ਕਿ ਬੇਟੀ ਨੇ ਕਿਹਾ ਸੀ ਕਿ ਮੈਨੂੰ ਕੁਛ ਨਹੀਂ ਚਾਹੀਦਾ, ਚਾਹੇ ਕਮਾਉਂਦਾ ਘੱਟ ਹੋਵੇ, ਪਰ ਮੈਨੂੰ ਸਰਦਾਰ ਤੁਸੀਂ ਸਿੰਘ ਲੱਭ ਕੇ ਦਿਓ ਜਿਹੜਾ ਗੁਰੂ ਨਾਲ ਜੁੜਿਆ ਹੋਵੇ। ਤੇ ਕਹਿੰਦੇ ਕਿ ਚਲੋ ਜਦੋਂ ਘਰਦਿਆਂ ਨੇ ਦੇਖਿਆ ਤੇ ਹੁਣ ਕੀ ਹੁੰਦਾ ਏ ਕਿ ਉਹ ਆਪਣੇ ਵਰਗਾ ਲੱਭ ਲੈਂਦੇ ਨੇ। ਉਹ ਭੈਣ ਕਹਿੰਦੀ ਕਿ ਉਸ ਮੇਰੀ ਸਹੇਲੀ ਨੇ ਕਿਹਾ ਕਿ ਮੈਨੂੰ ਇਸ ਚੀਜ਼ ਤੋਂ ਪ੍ਰੋਬਲਮ ਨਹੀਂ ਕਿ ਉਹ ਘੱਟ ਕਮਾਉਂਦਾ ਏ, ਕੀ ਕਰਦਾ ਏ, ਪਰ ਕਮ ਸੇ ਕਮ ਸਰਦਾਰ ਹੋਣਾ ਚਾਹੀਦਾ ਹੈ ਕਿ ਮਨਮੁਖ ਦੇ ਨਾਲ ਮੈਂ ਕਿਵੇਂ ਨਿਭਾਵਾਂਗੀ। ਪਰ ਕਹਿੰਦੇ ਕਿ ਘਰਦਿਆਂ ਨੇ ਹੁਣ ਜ਼ੋਰ ਪਾ ਕੇ ਰਿਸ਼ਤਾ ਪੱਕਾ ਕਰਤਾ, ਅੰਗੇਜਮੈਂਟ ਹੋ ਜਾਂਦੀ ਹੈ। ਤੇ ਕਹਿੰਦੇ ਕਿ ਚਲੋ ਹੁਣ ਸਮੇਂ ਦੇ ਨਾਲ ਨਾਲ ਜਦੋਂ ਪਤਾ ਲੱਗਦਾ ਏ, ਬੇਟੀ ਜਦੋਂ ਕਹਿੰਦੇ ਕਿ ਉਹ ਭੈਣ ਜਿਹੜੀ ਮੇਰੀ ਸਹੇਲੀ ਹੈ ਉਹ ਗੱਲ ਕਰਦੀ ਹੈ ਤੇ ਪਤਾ ਲੱਗਦਾ ਹੈ ਕਿ ਉਹ ਮੁੰਡਾ ਜਿਹੜਾ ਸਮਾਂ ਪਾ ਕੇ ਵੀ ਨਸ਼ਾ ਵੀ ਕਰਦਾ ਹੈ। ਉਹਦੀਆਂ ਗੱਲਾਂ ਤੋਂ ਕਹਿੰਦੇ ਜੱਜਮੈਂਟ ਹੋ ਜਾਂਦੀ ਹੈ, ਬੰਦਾ ਜਿਹੜਾ ਨਸ਼ਾ ਕਰਦਾ ਹੋਵੇ ਨਾ ਉਹਦੀਆਂ ਗੱਲਾਂ ਤੋਂ ਜੱਜਮੈਂਟ ਹੋ ਜਾਂਦੀ ਹੈ। ਕਹਿੰਦੇ ਜਦੋਂ ਮੇਰੀ ਸਹੇਲੀ ਨੇ ਆਪਣੇ ਘਰ ਦੱਸਿਆ ਕਿ ਉਹ ਜਿਹਦੇ ਨਾਲ ਤੁਸੀਂ ਮੇਰਾ ਰਿਸ਼ਤਾ ਪੱਕਾ ਕੀਤਾ ਵੀ ਉਹ ਸਹੀ ਨਹੀਂ ਆ, ਨਸ਼ਾ ਵੀ ਕਰਦਾ ਹੈ, ਕਿਸੇ ਨੇ ਯਕੀਨ ਨਾ ਕੀਤਾ ਵੀ ਇਹ ਕਰਨਾ ਨਹੀਂ ਚਾਹੁੰਦੀ ਤਾਂ ਇੱਦਾਂ ਕਰਦੀ ਹੈ।
ਬੜਾ ਕਹਿੰਦੇ ਇਹਨੇ ਕਿਹਾ ਪਰ ਕੋਈ ਨਹੀਂ ਮੰਨਿਆ, ਤੇ ਉੱਪਰੋਂ ਕਹਿੰਦੇ ਕਿ ਇਹਨਾਂ ਨੇ ਵਿਆਹ ਦੀ ਡੇਟ ਰੱਖਤੀ। ਹੁਣ ਕਹਿੰਦੇ ਕਿ ਇਹ ਮੇਰੀ ਸਹੇਲੀ ਜਿਹੜੀ ਹੈ ਤੇ ਮੈਂ ਦੋਵੇਂ ਜਾਣੀਆਂ ਅਸੀਂ ਮਤਲਬ ਸ਼ਹੀਦਾਂ ਸਾਹਿਬ ਜਾਂਦੀਆਂ ਸਾਂ। ਜਦੋਂ ਅਸੀਂ ਕਾਲਜ ਤੋਂ ਫ੍ਰੀ ਹੋਣਾ ਤੇ ਸਾਨੂੰ ਹੋਣਾ ਵੀ ਹੁਣ ਘਰ ਹੀ ਜਾਣਾ, ਵੀ ਚਲੋ ਮੱਥਾ ਟੇਕ ਚੱਲਦੇ ਹਾਂ, ਮੱਥਾ ਟੇਕ ਕੇ ਜਾਣਾ। ਕਹਿੰਦੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਨਹੀਂ ਸੀ ਭਰੀ, ਪਰ ਕਹਿੰਦੇ ਕਿ ਹੁਣ ਮੇਰੀ ਫਰੈਂਡ ਨੇ ਵੀ ਕਹਿਣਾ ਤੇ ਮੈਂ ਵੀ ਸੋਚਿਆ ਵੀ ਹਾਜ਼ਰੀ ਭਰਨੀ ਚਾਹੀਦੀ ਹੈ, ਵੀ ਇੰਨੀਆਂ ਸੰਗਤਾਂ ਜਾਂਦੀਆਂ ਨੇ। ਕਹਿੰਦੇ ਲਗਨ ਲੱਗੀ, ਉਹਦੇ ਕਰਕੇ ਮੈਂ ਵੀ ਉਹ ਮੇਰਾ ਵੀ ਭਲਾ ਹੋਇਆ ਵੀ ਅਸੀਂ ਹਾਜ਼ਰੀ ਭਰਨੀ ਸ਼ੁਰੂ ਕੀਤੀ ਚੁਪਹਿਰਾ ਸਾਹਿਬ ਦੀ। ਹਰ ਐਤਵਾਰ ਅਸੀਂ ਜਾਣਾ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ। ਤੇ ਕਹਿੰਦੇ ਉੱਪਰੋਂ ਉਹਨਾਂ ਨੇ ਮੇਰੀ ਫਰੈਂਡ ਦੇ ਜਿਹੜੇ ਘਰ ਦੇ ਨੇ, ਉਹਨਾਂ ਨੇ ਵਿਆਹ ਦੀ ਡੇਟ ਰੱਖਤੀ, ਡੇਟ ਫਿਕਸ ਕਰਤੀ। ਤੇ ਕਹਿੰਦੇ ਕਿ ਹੁਣ ਟੈਨਸ਼ਨ ਸੀ ਮੇਰੀ ਫਰੈਂਡ ਨੂੰ ਵੀ ਜੇ ਮੇਰਾ ਉੱਥੇ ਰਿਸ਼ਤਾ ਹੋ ਗਿਆ ਕਿ ਮੈਂ ਨਿਭੂਗੀ ਕਿੱਦਾਂ, ਵੀ ਉਹ ਤੇ ਸਾਰੇ ਮਨਮੁਖ ਨੇ, ਨਸ਼ਾ ਵੀ ਕਰਦਾ ਏ, ਖਾਂਦਾ ਪੀਂਦਾ ਵੀ ਹੈ, ਸਰਦਾਰ ਵੀ ਨਹੀਂ ਆ, ਵੀ ਮੈਂ ਕਿਵੇਂ ਆਪਣੇ ਘਰਦਿਆਂ ਨੂੰ ਮਨਾਵਾਂ। ਫਿਰ ਕਹਿੰਦੇ ਕਿ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦਿਆਂ ਭਰਦਿਆਂ ਮੇਰੀ ਉਸ ਫਰੈਂਡ ਨੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਜ਼ੋਈਆਂ ਕਰਨੀਆਂ ਕਿ ਬਾਬਾ ਜੀ ਮੈਨੂੰ ਕੁਛ ਨਹੀਂ ਚਾਹੀਦਾ, ਚਾਹੇ ਘੱਟ ਕਮਾਉਂਦਾ ਹੋਵੇ ਪਰ ਹੋਵੇ ਕਿਰਤੀ ਗੁਰਸਿੱਖ, ਮਨਮੁਖ ਬੰਦੇ ਨਾਲ ਮੈਂ ਨਹੀਂ ਕੱਢ ਸਕਦੀ, ਵੀ ਮੇਰੇ ਘਰ ਦੇ ਨਹੀਂ ਮੰਨਦੇ, ਨਹੀਂ ਸਮਝਦੇ, ਉਹ ਤੇ ਮੇਰਾ ਮਜ਼ਾਕ ਉਡਾਉਂਦੇ ਨੇ ਵੀ ਤੈਨੂੰ ਬਾਬੇ ਨਾਲ ਵਿਆਹ ਦੀਏ। ਕਹਿੰਦੇ ਇਦਾਂ ਦਾ ਸਮਾਂ ਸੀ, ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰੀਆਂ, ਪਤਾ ਨਹੀਂ ਕੀ ਖੇਡ ਵਾਪਰੀ ਉਸ ਮਾਲਕ ਦੀ, ਬਾਬਾ ਦੀਪ ਸਿੰਘ ਜੀ ਨੇ ਕੈਸੀ ਬਿੱਧ ਬਣਾਈ। ਕਹਿੰਦੇ ਕਿ ਉਹਨਾਂ ਨੇ ਰਿਸ਼ਤੇ ਤੋਂ ਆਪ ਮਨਾ ਕਰਤਾ, ਰਿਸ਼ਤੇ ਤੋਂ ਆਪ ਮਨਾ ਕਰਤਾ। ਤੇ ਕਹਿੰਦੇ ਕਿ ਜਦੋਂ ਮੇਰੀ ਫਰੈਂਡ ਨੂੰ ਇਹ ਪਤਾ ਲੱਗਦਾ ਏ ਕਿ ਉਹਨਾਂ ਨੇ ਰਿਸ਼ਤੇ ਤੋਂ ਨਾ ਕਰਤੀ ਹੈ, ਕਹਿੰਦੇ ਕਿ ਉਹ ਘਰਦਿਆਂ ਨੇ ਉਹ ਮੁੰਡੇ ਵਾਲਿਆਂ ਨੂੰ ਕੁਝ ਕਹਿਣ ਦੀ ਬਜਾਏ ਮੇਰੀ ਫਰੈਂਡ ਨੂੰ ਕੋਸਣਾ ਸ਼ੁਰੂ ਕਰਤਾ ਵੀ ਤੂੰ ਹੀ ਕੁਝ ਕਿਹਾ ਹੋਣਾ ਤਾਂ ਹੀ ਉਹਨਾਂ ਨੇ ਨਾ ਕਰਤੀ ਹੈ, ਵੀ ਹੁਣ ਅਸੀਂ ਕੀ ਕਰਾਂਗੇ, ਕਿਵੇਂ ਮੂੰਹ ਦਿਖਾਵਾਂਗੇ। ਤੇ ਕਹਿੰਦੇ ਕਿ ਇਦਾਂ ਜਦੋਂ ਹੋਇਆ ਤੇ ਮੇਰੀ ਫਰੈਂਡ ਬੜੀ ਟੁੱਟ ਗਈ ਸੀ ਅੰਦਰੋਂ। ਤੇ ਕਹਿੰਦੀ ਕਿ ਮੈਂ ਸਮਝਾਇਆ ਕਿ ਇਹ ਬਾਬਾ ਦੀਪ ਸਿੰਘ ਜੀ ਦੀ ਕਲਾ ਵਰਤੀ ਹੈ, ਕਿਰਪਾ ਵਰਤੀ ਹੈ, ਜੋ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਵੀ ਤੂੰ ਟੈਨਸ਼ਨ ਨਾ ਲੈ ਕਿਸੇ ਵੀ ਚੀਜ਼ ਦੀ। ਤੇ ਫਿਰ ਕੀ ਹੁੰਦਾ ਕਿ ਭੈਣ ਕਹਿੰਦੇ ਕਿ ਸਮਾਂ ਥੋੜ੍ਹਾ ਜਿਹਾ ਲੰਘਦਾ ਏ, ਕਹਿੰਦੇ ਕਿ ਫੇਰ ਕੀ ਹੁੰਦਾ ਕਿ ਫੇਰ ਬਾਬਾ ਦੀਪ ਸਿੰਘ ਜੀ ਦੀ ਇੱਕ ਵਾਰੀ ਕਲਾ ਵਰਤਦੀ ਹੈ। ਕਹਿੰਦੇ ਕਿ ਮੇਰੀ ਫਰੈਂਡ ਦਾ ਬ੍ਰਦਰ, ਉਹਨੂੰ ਕਿਤੋਂ ਪਤਾ ਲੱਗਦਾ ਹੈ ਕਿ ਜਿਹਦੇ ਨਾਲ ਅਸੀਂ ਆਪਣੀ ਭੈਣ ਦਾ ਵਿਆਹ ਕੀਤਾ ਸੀ, ਰਿਸ਼ਤਾ ਪੱਕਾ ਕੀਤਾ ਸੀ, ਕਿ ਉਹਦੇ ਕੋਲੋਂ ਨਸ਼ਾ ਫੜਿਆ ਗਿਆ। ਕਹਿੰਦੇ ਕਿ ਫੇਰ ਉਹਦੇ ਘਰਦਿਆਂ ਨੂੰ ਸਮਝ ਆਉਂਦੀ ਹੈ ਕਿ ਹਾਂ ਸਾਡੀ ਧੀ ਸਹੀ ਕਹਿੰਦੀ ਸੀ, ਪਰ ਅਸੀਂ ਉਹਦੇ ਤੇ ਯਕੀਨ ਨਹੀਂ ਕੀਤਾ। ਤੇ ਫਿਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਉਸ ਭੈਣ ਦਾ ਵਧੀਆ ਘਰ ਸਰਦਾਰ ਗੁਰਸਿੱਖ ਪਰਿਵਾਰ ਦੇ ਵਿੱਚ ਆਨੰਦ ਕਾਰਜ ਹੁੰਦਾ ਹੈ। ਦੇਖੋ ਸਾਧ ਸੰਗਤ ਜੀ, ਜਦੋਂ ਕੋਈ ਭਰੋਸੇ ਦੇ ਨਾਲ ਕੋਈ ਚੀਜ਼ ਅਸੀਂ ਮੰਗਦੇ ਆ ਨਾ, ਤੇ ਸ਼ਹੀਦਾਂ ਦੀ ਕਿਰਪਾ ਵਰਤਦੀ ਹੈ। ਸੱਚਮੁੱਚ ਹੀ ਸਾਰੀਆਂ ਦਾਤਾਂ ਸ਼ਹੀਦਾਂ ਦੇ ਸਥਾਨਾਂ ਤੋਂ ਮਿਲਦੀਆਂ ਨੇ, ਪਰ ਜੇ ਭਰੋਸਾ ਪੱਕਾ ਹੋਵੇ। ਦੇਖੋ, ਜੇ ਬਾਣੀ ਪੜ੍ਹਦੇ ਆ, ਮਤ ਸੋਚੋ ਤੁਹਾਨੂੰ ਬਾਣੀ ਦਾ ਫਲ ਨਹੀਂ ਮਿਲੂਗਾ। ਸੇਵਾ ਕਰਦੇ ਆ, ਮਤ ਸੋਚੇ ਕੋਈ ਕਿ ਮੈਨੂੰ ਸੇਵਾ ਦਾ ਫਲ ਨਹੀਂ ਮਿਲੇਗਾ। ਜੇ ਭਾਈ ਸੇਵਾ ਕੀਤੀ ਆ ਨਾ, ਫਲ ਮਿਲੇਗਾ ਹੀ ਮਿਲੇਗਾ। ਜੇ ਬਾਣੀ ਪੜ੍ਹੀ ਹੈ, ਫਲ ਮਿਲੇਗਾ ਹੀ ਮਿਲੇਗਾ। ਪਰ ਹਾਂ, ਸ਼ਰਤ ਇਹ ਹੈ ਕਿ ਬਾਣੀ ਮਨੋਂ ਪੜ੍ਹੀ ਹੋਵੇ, ਸਿਰਫ ਦਿਖਾਵਾ ਨਾ ਹੋਵੇ। ਸੇਵਾ ਵੀ ਮਨੋਂ ਕਰੀ ਹੋਵੇ, ਦਿਖਾਵਾ ਨਾ ਹੋਵੇ, ਕਿਉਂਕਿ ਦਿਖਾਵੇ ਵਾਲੀ ਕੋਈ ਵੀ ਚੀਜ਼ ਪ੍ਰਵਾਨ ਨਹੀਂ ਹੁੰਦੀ। ਦੁਨਿਆਵੀ ਤੌਰ ਤੇ ਜੇ ਅਸੀਂ ਦਿਖਾਵਾ ਕਰਦੇ ਆ ਨਾ, ਹੋ ਸਕਦਾ ਆ ਕਿ ਉਹ ਦਿਖਾਵਾ ਦੇਖ ਕੇ ਲੋਕ ਸਾਡੇ ਨਾਲ ਜੁੜ ਜਾਣ, ਪਰ ਗੁਰੂ ਘਰ, ਉਸ ਮਾਲਕ ਦੇ ਦਰ ਘਰ ਇੱਦਾਂ ਚੀਜ਼ਾਂ ਨਹੀਂ ਚੱਲਦੀਆਂ। ਉੱਥੇ ਜੇ ਭਾਈ ਜੇ ਸੱਚਾ ਪੱਕਾ ਬੰਦਾ ਹੈ ਨਾ, ਉਹਦੀ ਸੁਣਵਾਈ ਹੁੰਦੀ ਹੈ। ਸੋ ਜ਼ਰੂਰ ਐਦਾਂ ਉਸ ਭੈਣ ਦਾ ਵਧੀਆ ਘਰ ਗੁਰਸਿੱਖ ਪਰਿਵਾਰ ਦੇ ਵਿੱਚ ਆਨੰਦ ਕਾਰਜ ਹੁੰਦਾ ਹੈ ਤੇ ਅੱਜ ਉਹ ਭੈਣ ਵਧੀਆ ਆਪਣੇ ਵਸ ਰਹੀ ਹੈ। ਤੇ ਸਾਧ ਸੰਗਤ, ਸੋ ਵੇਖੋ, ਇੱਕ ਸਹੇਲੀ ਜਾਂ ਇੱਕ ਦੋਸਤ ਬੜਾ ਕੁਝ ਕਰ ਸਕਦਾ ਜੀ, ਪਰ ਜੇ ਭਾਵਨਾ ਦੇ ਨਾਲ ਹੋਵੇ।